ਪਰਮ ਸਨਮਾਨਯੋਗ ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਭਾਗੀ ਸਤਸੰਗੀ ਜਨੋ, ਬੜੇ ਭਾਗਾਂ ਵਾਲੇ ਹੋ। ਸਾਹਿਬ ਸ੍ਰੀ guru teg bahadur ਜੀ ਮਹਾਰਾਜ ਦੇ ਪਾਵਨ ਸਥਾਨ ਆਪ ਜੀ ਨੇ ਹਾਜ਼ਰੀ ਭਰ ਕੇ ਗੁਰਬਾਣੀ ਜਸ ਸਰਵਣ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਸਾਧ ਸੰਗਤ ਜੀ, dhobri ਸਾਹਿਬ ਇੱਕ ਪਵਿੱਤਰ, ਇੱਕ ਇਤਿਹਾਸਿਕ ਸਥਾਨ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1505 ਵਿੱਚ ਆਪਣੇ ਪਵਿੱਤਰ ਚਰਨ ਪਾਏ ਸਨ। ਸਾਹਿਬ ਸ੍ਰੀ guru teg bahadur ਜੀ ਮਹਾਰਾਜ 1666 ਵਿੱਚ ਆਪਣੇ ਪਵਿੱਤਰ ਚਰਨ ਪਾਏ ਸਨ ਇਸ ਸਥਾਨ ਤੇ। ਅਸਾਮ ਇੱਕ ਐਸੀ ਰਾਜ ਸੀ ਕਿ ਇੱਥੇ ਮੁਗਲਾਂ ਦਾ ਰਾਜ ਨਹੀਂ ਹੋਇਆ। ਮੁਗਲਾਂ ਦਾ ਰਾਜ ਇਸ ਕਰਕੇ ਨਹੀਂ ਹੋਇਆ ਕਿ ਇੱਥੇ ਕਾਫੀ ਜੰਗਲ ਸੀ, ਇੱਥੇ ਜਾਦੂਗਰਨੀ ਬਹੁਤ ਸੀ। ਉਹ ਜੋ ਚਾਹੁੰਦੇ ਸੀ ਉਹ ਕਰ ਦਿੰਦੇ ਸੀ। ਜਿਹਨਾਂ ਨੂੰ ਬੰਦੇ ਨੂੰ ਮਾਰਨਾ ਹੋਵੇ ਉਹ ਮਾਰ ਦਿੰਦੇ ਸੀ ਕਾਲਾ ਜਾਦੂ ਦੇ ਨਾਲ। ਜਿਹੜਾ ਵੀ ਫੌਜ ਇੱਥੇ ਅਟੈਕ ਕੀਤਾ, ਉਹ ਸਾਰਾ ਸਾਰਾ ਫੌਜ ਇੱਥੋਂ ਮਾਰੇ ਗਏ ਕਾਲਾ ਜਾਦੂ ਦੇ ਨਾਲ। ਨਾਲ ਬ੍ਰਹਮਪੁੱਤਰ ਨਦੀ ਸੀ, ਕਦੀ ਪਾਣੀ ਨੂੰ ਬੰਦੇ ਨੂੰ ਬਹਾ ਦਿੰਦੇ ਸਨ, ਕਦੀ ਕਾਲਾ ਬੁਖਾਰ ਤੇ ਕਾਲਾ ਜਾਦੂ ਕਰਕੇ ਬੰਦੇ ਨੂੰ ਮਾਰ ਦਿੰਦੇ ਸਨ। ਇਹ ਗੱਲ ਪਤਾ ਲੱਗਾ ਔਰੰਗਜ਼ੇਬ ਨੂੰ ਕਿ ਜਿਹੜਾ ਵੀ ਫੌਜ ਅਸਾਮ ਜਾਂਦਾ ਹੈ ਉਹ ਵਾਪਸ ਨਹੀਂ ਆਉਂਦਾ, ਕਿਉਂਕਿ ਉੱਥੇ ਕਾਲਾ ਜਾਦੂ ਨਾਲ ਸਾਰੇ ਮਰ ਜਾਂਦੇ ਨੇ। ਤੇ ਬ੍ਰਹਮਪੁੱਤਰ ਨਦੀ ਬਿਲਕੁਲ ਨੇੜੇ ਨੇ, ਉਹ ਪਾਣੀ 'ਚ ਬੰਦੇ ਨੂੰ ਰੋਲ ਦਿੰਦੇ ਨੇ, ਕਦੀ ਪਾਣੀ 'ਚ ਵਹਾ ਦਿੰਦੇ ਨੇ। ਤੇ ਔਰੰਗਜ਼ੇਬ ਨੇ ਇੱਕ ਰਾਜਾ ਰਾਮ ਸਿੰਘ ਸੀ, ਬੰਗਲਾ ਸਾਹਿਬ ਮਾਨ ਸਿੰਘ ਦਾ ਪੁੱਤਰ, ਉਹਨਾਂ ਨੇ ਕਿਹਾ ਕਿ ਤੂੰ ਜਾ ਕੇ ਅਸਾਮ ਜਾ ਕੇ ਚੜ੍ਹਾਈ ਕਰ। ਰਾਜਾ ਰਾਮ ਸਿੰਘ ਨੂੰ ਪਤਾ ਲੱਗਾ ਕਿ ਜਿਹੜਾ ਵੀ ਫੌਜ ਅਸਾਮ ਜਾਂਦਾ ਹੈ ਉਹ ਵਾਪਸ ਨਹੀਂ ਆਉਂਦਾ, ਕਿਉਂਕਿ ਉੱਥੇ ਕਾਫੀ ਜੰਗਲ ਹੈ, ਕਾਲਾ ਜਾਦੂ ਹੈ, ਨਾਲ ਬ੍ਰਹਮਪੁੱਤਰ ਨਦੀ ਹੈ। ਉਹ ਜਿਹੜੇ ਜਾਦੂਗਰਨੀ ਨੇ ਉਹ ਕਦੀ ਬੰਦੇ ਨੂੰ ਕਾਲਾ ਜਾਦੂ ਨਾਲ ਬੰਦੇ ਨੂੰ ਮਾਰ ਦਿੰਦੇ ਨੇ, ਕਦੇ ਪਾਣੀ ਵਿੱਚ ਬਹਾ ਦਿੰਦੇ ਨੇ। ਤੇ ਰਾਜਾ ਰਾਮ ਸਿੰਘ ਦਾ ਦਾਦਾ ਜੀ ਸੀ ਜੈ ਸਿੰਘ।
ਆਪਣੇ ਦਾਦਾ ਜੀ ਨੂੰ ਕਿਹਾ, ਦਾਦਾ ਜੀ, ਮੈਨੂੰ ਔਰੰਗਜ਼ੇਬ ਨੇ ਅਸਾਮ ਚੜ੍ਹਾਈ ਕਰਨ ਵਾਸਤੇ ਭੇਜ ਰਿਹਾ ਤੇ ਦਾਦਾ ਜੀ, ਮੈਨੂੰ ਪਤਾ ਲੱਗਾ ਕਿ ਉੱਥੇ ਕਾਫੀ ਜੰਗਲ ਹੈ, ਕਾਲਾ ਜਾਦੂ ਹੈ, ਨਾਲ ਬ੍ਰਹਮਪੁੱਤਰ ਨਦੀ ਹੈ, ਕਦੇ ਬੰਦੇ ਨੂੰ ਪਾਣੀ ਵਿੱਚ ਰੋੜ ਦਿੰਦੇ ਨੇ, ਕਦੇ ਕਾਲਾ ਜਾਦੂ ਨਾਲ ਬੰਦੇ ਨੂੰ ਮਾਰ ਦਿੰਦੇ ਨੇ। ਤੇ ਦਾਦਾ ਜੀ ਨੇ ਕਿਹਾ ਕਿ ਇਸ ਵੇਲੇ ਸਾਹਿਬ ਸ੍ਰੀ guru teg bahadur ਜੀ ਮਹਾਰਾਜ ਅਨੰਦਪੁਰ ਸਾਹਿਬ ਵਿੱਚ ਬਿਰਾਜਮਾਨ ਹਨ, ਆਪ ਜੀ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕਰੋ ਕਿ ਗੁਰੂ ਸਾਹਿਬ ਆਪ ਜੀ ਨੂੰ ਅਸਾਮ ਜਾਣ ਵਾਸਤੇ ਹੁਕਮ ਦਿੰਦਾ ਹੈ ਕਿ ਨਹੀਂ। ਤੇ ਰਾਜਾ ਰਾਮ ਸਿੰਘ ਨੇ ਆਪਣੀ ਫੌਜ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਕੇ ਸਾਹਿਬ ਸ੍ਰੀ guru teg bahadur ਜੀ ਮਹਾਰਾਜ ਨੂੰ ਬੇਨਤੀ ਕੀਤੀ, ਸਤਿਗੁਰੂ, ਮੈਨੂੰ ਔਰੰਗਜ਼ੇਬ ਨੇ ਅਸਾਮ ਚੜ੍ਹਾਈ ਕਰਨ ਵਾਸਤੇ ਭੇਜਿਆ। ਗੁਰੂ ਸਾਹਿਬ, ਮੈਨੂੰ ਪਤਾ ਲੱਗਾ ਕਿ ਉੱਥੇ ਕਾਫੀ ਜੰਗਲ ਹੈ, ਕਾਲਾ ਜਾਦੂ ਹੈ, ਨਾਲ ਬ੍ਰਹਮਪੁੱਤਰ ਨਦੀ ਹੈ, ਕਦੇ ਬੰਦੇ ਨੂੰ ਪਾਣੀ 'ਚ ਰੋਹ ਦਿੰਦੇ ਨੇ, ਕਦੇ ਕਾਲਾ ਜਾਦੂ ਨਾਲ ਬੰਦੇ ਨੂੰ ਮਾਰ ਦਿੰਦੇ ਨੇ। ਤੇ ਸਾਹਿਬ ਸ੍ਰੀ guru teg bahadur ਜੀ ਮਹਾਰਾਜ ਨੇ ਕਿਹਾ ਕਿ ਆਪ ਜੀ ਨੂੰ ਡਰਨ ਦੀ ਲੋੜ ਨਹੀਂ, ਅਸੀਂ ਆਪ ਜੀ ਦੇ ਨਾਲ ਚੱਲਦੇ ਹਾਂ। ਸਾਹਿਬ ਸ੍ਰੀ guru teg bahadur ਜੀ ਮਹਾਰਾਜ ਆਪਣੇ ਪਰਿਵਾਰ ਮਾਤਾ ਗੁਜਰ ਕੌਰ ਨਾਲ ਲੈ ਕੇ ਰਾਜਾ ਰਾਮ ਸਿੰਘ ਨਾਲ ਉੱਥੋਂ ਚੱਲ ਕੇ ਇਲਾਹਾਬਾਦ ਪਹੁੰਚੇ, ਜਿਹਨੂੰ ਤ੍ਰਿਵੇਣੀ ਕਹਿੰਦੇ ਨੇ। ਇਲਾਹਾਬਾਦ ਪਹੁੰਚੇ ਤੇ ਮਹਾਰਾਜ ਉੱਥੇ ਠਹਿਰੇ ਤੇ ਮਾਤਾ ਗੁਜਰ ਕੌਰ ਨੂੰ ਗਰਭਵਤੀ ਉੱਥੇ ਹੋਇਆ ਸੀ ਇਲਾਹਾਬਾਦ ਵਿੱਚ। ਉੱਥੋਂ ਗੁਰੂ ਸਾਹਿਬ ਚੱਲ ਕੇ ਗੁਰੂ ਸਾਹਿਬ ਬਨਾਰਸ ਆਏ। ਬਨਾਰਸ ਤੋਂ ਬਾਅਦ ਸਾਸਾਰਾਮ, ਸਾਸਾਰਾਮ ਤੋਂ ਪਟਨਾ ਸਾਹਿਬ ਆਏ। ਪਟਨਾ ਸਾਹਿਬ ਮਾਤਾ ਗੁਜਰ ਕੌਰ ਦਾ ਭਰਾ ਸੀ ਕਿਰਪਾਲ ਚੰਦ। ਗੁਰੂ ਜੀ ਉਹਨਾਂ ਕੋਲ ਆਪਣੇ ਪਰਿਵਾਰ ਨੂੰ ਛੱਡ ਕੇ ਤੇ ਰਾਜਾ ਰਾਮ ਸਿੰਘ ਦੇ ਨਾਲ ਉੱਥੋਂ ਚੱਲ ਕੇ ਭਾਗਲਪੁਰ ਆਏ। ਭਾਗਲਪੁਰ ਤੋਂ ਕਹਿਲਗਾਂਵ, ਕਹਿਲਗਾਂਵ ਤੋਂ ਕੁੰਤਾ ਨਗਰ, ਕੁੰਤਾ ਨਗਰ ਤੋਂ ਮਾਲਦੇ, ਮਾਲਦੇ ਤੋਂ ਢਾਕਾ, ਢਾਕਾ ਤੋਂ ਇਸ ਥਾਂ ਤੇ ਪਹੁੰਚੇ। ਇਸ ਥਾਂ ਜਦੋਂ ਗੁਰੂ ਸਾਹਿਬ ਪਹੁੰਚਿਆ ਤੇ ਜਿਹੜਾ ਅਸਾਮ ਦਾ ਰਾਜਾ ਸੀ ਚੱਕਰਧਰ ਸਿੰਘ, ਗੁਰੂ ਸਾਹਿਬ ਉਹਨਾਂ ਨੂੰ ਬੁਲਾ ਕੇ ਤੇ ਰਾਜਾ ਰਾਮ ਸਿੰਘ ਨੂੰ ਇਕੱਠੇ ਕਰਕੇ ਆਪਸ ਵਿੱਚ ਸੁਲ੍ਹਾ ਕਰਾਈ ਗੁਰੂ ਸਾਹਿਬ ਨੇ ਕਿ ਜੇ ਤੁਸੀਂ ਲੜਾਈ ਕਰੋਗੇ ਇੱਕ ਤੇ ਇੱਕ ਮਾਰਾ ਜਾਣਾ, ਫਾਇਦਾ ਤਾਂ ਔਰੰਗਜ਼ੇਬ ਨੂੰ ਹੋਵੇ, ਇਸ ਕਰਕੇ ਤੁਸੀਂ ਆਪਸ ਵਿੱਚ ਮੇਲ ਮਿਲਾਪ ਕਰ ਲਓ। ਤਾਂ ਗੁਰੂ ਸਾਹਿਬ ਨੇ ਦੋਵੇਂ ਗੱਲ ਮੰਨ ਲਿਆ ਤੇ ਗੁਰੂ ਸਾਹਿਬ ਨੇ ਆਪਸ ਵਿੱਚ ਗੁਰੂ ਸਾਹਿਬ ਨੇ ਸੁਲ੍ਹਾ ਕਰਾਈ। ਸੁਲ੍ਹਾ ਕਰਨ ਤੋਂ ਬਾਅਦ ਜਿਹੜੇ ਫੌਜ ਸਨ, ਕਹਿਣ ਲੱਗਾ, ਗੁਰੂ ਸਾਹਿਬ, ਮੈਨੂੰ ਆਪ ਜੀ ਕੋਈ ਸੇਵਾ ਦੱਸੋ। ਸਾਹਿਬ ਸ੍ਰੀ guru teg bahadur ਮਹਾਰਾਜ ਨੇ ਕਿਹਾ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਜਿੱਥੇ ਚਰਨ ਪਏ ਹਨ, ਉਸ ਅਸਥਾਨ ਤੇ ਆਪ ਜੀ ਰੰਗਾ ਮਾਟੀ ਤੋਂ ਢਾਲ ਤੋਂ ਮਿੱਟੀ ਲਾ ਕੇ ਇੱਕ ਉੱਚਾ ਟਿੱਲਾ ਤਿਆਰ ਕਰੋ। ਦੋਵੇਂ ਫੌਜਾਂ ਨੇ ਢਾਲ ਤੋਂ ਮਿੱਟੀ ਲਾ ਕੇ ਇੱਕ ਟਿੱਲਾ ਤਿਆਰ ਕੀਤਾ ਜਿੱਥੇ guru teg bahadur ਮਹਾਰਾਜ ਬਿਰਾਜਮਾਨ ਹੋਏ।
Guru Tegh Bahadur ਮਹਾਰਾਜ ਬਿਰਾਜਮਾਨ ਹੋਏ ਤੇ ਜਿਹੜਾ ਅਸਾਮ ਦਾ ਜਿਹੜਾ ਜਾਦੂਗਰਨੀ ਸੀ ਨਤਾਈ ਧੋਬਨ, ਉਹਨਾਂ ਨੂੰ ਪਤਾ ਲੱਗਿਆ ਕਿ ਰਾਜਾ ਆਪਸ ਵਿੱਚ ਮੇਲ ਮਿਲਾਪ ਹੋ ਗਿਆ। ਅੱਗੇ ਕੋਈ ਗੱਲ ਹੁੰਦਾ ਸੀ, ਮੈਨੂੰ ਪੁੱਛਦਾ ਸੀ, ਮੈਨੂੰ ਪੁੱਛਿਆ ਨਹੀਂ। ਉਹਨਾਂ ਨੇ ਕ੍ਰੋਧ ਵਿੱਚ ਇੱਥੋਂ ਗਵਾਲਪਾਰਾ ਕਰੀਬਨ 160 ਕਿਲੋਮੀਟਰ ਹੈ, ਉੱਥੋਂ ਗੁਰੂ ਸਾਹਿਬ ਉੱਤੇ ਇੱਕ ਬਹੁਤ ਬੜਾ ਪੱਥਰ ਦਾ ਵਾਰ ਕੀਤਾ, ਜੋ ਗੁਰੂ ਮਹਾਰਾਜ ਦੇ ਇਸ਼ਾਰੇ ਨਾਲ ਉਹ ਜ਼ਮੀਨ ਵਿੱਚ ਖੁੱਭ ਗਿਆ। ਉਹ ਆਪ ਜੀ ਦਰਸ਼ਨ ਕਰ ਸਕਦੇ ਹੋ, ਕਚਹਿਰੀ ਦੇ ਨੁੱਕਰ ਵਿੱਚ ਕਾਇਮ ਹੈ। ਜਾਦੂਗਰਨੀ ਦੇ ਪਹਿਲਾ ਵਾਰ ਜਦੋਂ ਖਾਲੀ ਚਲਾ ਗਿਆ, ਫਿਰ ਉਹਨਾਂ ਨੇ ਕੀ ਕੀਤਾ, ਇੱਕ ਪੀਪਲ ਦਾ ਪੈੜ ਸੀ, ਬਹੁਤ ਵੱਡਾ ਪੀਪਲ ਦਾ ਪੈੜ ਸੀ, ਉਹ ਥੱਲੋਂ ਪੁੱਟ ਕੇ ਉੱਤੇ ਬਹਿ ਕੇ ਆਇਆ ਸੀ ਗੁਰੂ ਜੀ ਦੇ ਮਾਰੂ ਹਮਲਾ ਕਰਨ ਵਾਸਤੇ। ਉਹ ਵੀ ਗੁਰੂ ਦੇ ਇਸ਼ਾਰੇ ਨਾਲ ਹਵਾ ਵਿੱਚ ਲਟਕ ਗਈ। ਦੇਖੇ, ਇਹ ਕੁਦਰਤੀ ਪਾਵਰ ਹੈ, ਸਾਡੀ ਵੱਸ ਦੀ ਗੱਲ ਨਹੀਂ ਹੈ। ਫਿਰ ਥੱਲੋਂ ਆ ਕੇ ਗੁਰੂ ਦੇ ਚਰਨਾਂ ਤੇ ਡਿੱਗ ਪਈ, ਗੁਰੂ ਸਾਹਿਬ ਤੋਂ ਮਾਫੀ ਮੰਗੀ, ਗੁਰੂ ਸਾਹਿਬ ਮੈਨੂੰ ਮਾਫ ਕਰ ਦਿਓ, ਅਸੀਂ ਅਣਜਾਣ ਬੰਦੇ ਹਾਂ, ਸਾਡੇ ਕੋਲ ਗਲਤੀ ਹੋ ਗਈ। ਗੁਰੂ ਸਾਹਿਬ ਕਿਹਾ ਵੀ ਇਸ ਤਰ੍ਹਾਂ ਕੰਮ ਤੂੰ ਕਿਉਂ ਕਰਦੀ ਹੈ, ਤੂੰ ਭਲਾ ਦਾ ਕੰਮ ਕਰ, ਤੇਰਾ ਨਾਮ ਹੋਏਗਾ। ਗੁਰੂ ਸਾਹਿਬ ਮੈਂ ਚਾਹੁੰਦਾ ਕਿ ਮੇਰਾ ਇੱਥੇ ਨਾ ਹੋਵੇ। ਗੁਰੂ ਸਾਹਿਬ ਨੇ ਕਿਹਾ ਤੇਰੇ ਨਾਂ ਤੇ ਇਹ ਸ਼ਹਿਰ ਵਸੇਗਾ। ਜਾਤ ਦੀ ਧੋਬਨ ਸੀ, ਧੋਬਨ ਕਰਕੇ ਇਹ ਸ਼ਹਿਰ ਦਾ ਨਾਂ ਹੋ ਗਿਆ dhobri ਤੇ ਗੁਰਦੁਆਰੇ ਸਾਹਿਬ ਦਾ ਨਾਂ ਹੋ ਗਿਆ ਧੋਬੜੀ ਸਾਹਿਬ। ਤਹੀਂ ਪ੍ਰਕਾਸ਼ ਹਮਾਰਾ ਪਇਓ ਪਟਨਾ ਸ਼ਹਿਰ ਵਿਖੇ ਪਵ ਰਿਓ। ਜਿਸ ਵੇਲੇ guru teg bahadur ਜੀ ਮਹਾਰਾਜ ਇਸ ਥਾਂ ਤੇ ਬਿਰਾਜਮਾਨ ਸਨ ਤੇ ਪਟਨਾ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਤੇ ਪਟਨੇ ਦੇ ਸਾਰੀ ਸੰਗਤ ਨੂੰ ਪਤਾ ਲੱਗਾ ਕਿ ਇਸ ਵੇਲੇ ਸਾਹਿਬ ਸ੍ਰੀ guru teg bahadur ਜੀ ਮਹਾਰਾਜ dhubri ਅਸਾਮ ਵਿਖੇ ਬਿਰਾਜਮਾਨ ਹਨ। ਸੋ ਉੱਥੋਂ ਸੰਗਤਾਂ ਨੇ ਚੱਲ ਕੇ ਇਸ ਥਾਂ ਤੇ ਆਏ ਤੇ ਆ ਕੇ ਗੁਰੂ ਸਾਹਿਬ ਜੀ ਨੂੰ ਆ ਕੇ ਨਮਸਕਾਰ ਕੀਤਾ ਤੇ ਗੁਰੂ ਸਾਹਿਬ ਨੂੰ ਵਧਾਈ ਦਿੱਤੀ। ਗੁਰੂ ਸਾਹਿਬ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਵੇ, ਆਪ ਜੀ ਨੂੰ ਪੁੱਤਰ ਹੋਇਆ, ਲਾਲ ਹੋਇਆ। ਵਧਾਈ ਦੇਣ ਤੋਂ ਬਾਅਦ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ। ਸਾਰੀ ਸੰਗਤਾਂ ਨੂੰ ਗੁਰੂ ਸਾਹਿਬ ਨੇ ਸੰਬੋਧਿਤ ਕੀਤਾ, ਇੱਕ ਹੁਕਮਨਾਮਾ ਜਾਰੀ ਕੀਤਾ। ਉਹ ਹੁਕਮਨਾਮਾ ਅੱਜ ਵੀ ਉਹ ਹੁਕਮਨਾਮਾ ਪਟਨਾ ਸਾਹਿਬ ਵਿਖੇ ਹਨ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦੀ ਖੁਸ਼ੀ ਵਿੱਚ guru teg bahadur ਮਹਾਰਾਜ ਨੇ ਪਟਨੇ ਦੇ ਸੰਗਤਾਂ ਨੂੰ ਗੁਰੂ ਸਾਹਿਬ ਨੇ ਵਧਾਈ ਪੱਤਰ ਲਿਖਿਆ ਸੀ। ਉਹ ਹੁਕਮਨਾਮਾ ਅੱਜ ਵੀ ਪਟਨਾ ਸਾਹਿਬ ਵਿਖੇ ਹਨ। ਆਪ ਜੀ ਪਟਨਾ ਸਾਹਿਬ ਜਦੋਂ ਆਪ ਜੀ ਦਰਸ਼ਨ ਕਰੋਗੇ, ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਸ਼ਸਤਰ ਜਦੋਂ ਦਰਸ਼ਨ ਕਰਾਉਂਦੇ ਨੇ, ਉਸ ਵੇਲੇ ਉਸ ਹੁਕਮਨਾਮਾ ਦਾ ਵੀ ਦਰਸ਼ਨ ਕਰਾਉਂਦੇ ਨੇ, ਉਹਦੇ ਜ਼ਿਕਰ ਵੀ ਕਰਦੇ ਨੇ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਸੀ 1666 ਵਿੱਚ, ਉਸ ਵੇਲੇ ਨੌਵੇਂ ਪਾਤਸ਼ਾਹ guru teg bahadur ਜੀ ਮਹਾਰਾਜ dhobri ਅਸਾਮ ਵਿਖੇ ਬਿਰਾਜਮਾਨ ਸਨ। ਇੱਕ ਰਾਜਾ ਰਾਮ ਰਾਏ ਕਰਕੇ ਰਾਜਾ ਸੀ, ਤ੍ਰਿਪੁਰਾ ਦਾ ਰਾਜਾ ਸੀ, ਅਸਾਮ ਦਾ ਰਾਜਾ ਸੀ, ਜਿਨ੍ਹਾਂ ਨੂੰ ਕੋਈ ਔਲਾਦ ਨਹੀਂ ਸੀ। ਉਹਨਾਂ ਨੂੰ ਪਤਾ ਲੱਗਿਆ ਕਿ ਸਾਹਿਬ ਸ੍ਰੀ guru teg bahadur ਮਹਾਰਾਜ ਨੂੰ ਪੁੱਤਰ ਹੋਇਆ ਹੈ। ਉਹ ਵੀ ਰਾਜਾ ਰਾਣੀ ਇਹ ਅਸਥਾਨ ਤੇ ਆ ਕੇ ਗੁਰੂ ਸਾਹਿਬ ਨੂੰ ਨਮਸਕਾਰ ਕੀਤਾ ਤੇ ਗੁਰੂ ਸਾਹਿਬ ਨੂੰ ਵਧਾਈ ਦਿੱਤੀ। ਗੁਰੂ ਸਾਹਿਬ, ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਏ, ਆਪ ਜੀ ਨੂੰ ਪੁੱਤਰ ਹੋਇਆ, ਲਾਲ ਹੋਇਆ। ਵਧਾਈ ਦੇਣ ਤੋਂ ਬਾਅਦ ਜਿਹੜਾ ਰਾਜਾ ਸੀ, ਰਾਣੀ ਸੀ, ਉਹ ਰੋਣ ਲੱਗਾ। ਗੁਰੂ ਸਾਹਿਬ ਕਹਿੰਦੇ, ਰਾਜਾ ਤੂੰ ਮੈਨੂੰ ਵਧਾਈ ਵੀ ਦੇ ਰਿਹਾ, ਰੋ ਵੀ ਰਿਹਾ, ਕੀ ਗੱਲ ਹੈ? ਕਹਿਣ ਲੱਗਾ, ਮਹਾਰਾਜ ਅਸੀਂ ਇਸ ਕਰਕੇ ਰੋ ਰਹੇ ਹਾਂ ਕਿ ਸਾਡਾ ਉਮਰ ਕਰੀਬਨ 70 ਸਾਲ ਹੋ ਚੁੱਕੇ ਹਨ, ਕੋਈ ਔਲਾਦ ਨਹੀਂ ਹੈ, ਕੋਈ ਵਾਰਿਸ ਨਹੀਂ ਹੈ, ਮੇਰੇ ਜੋ ਧਨ ਦੌਲਤ ਹਨ ਕੋਈ ਸਾਂਭਣ ਵਾਲਾ ਨਹੀਂ ਹੈ, ਤੁਸੀਂ ਕਿਰਪਾ ਕਰੋ ਮੈਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਉਸ ਵੇਲੇ guru teg bahadur ਮਹਾਰਾਜ ਨੇ ਇੱਕ ਛਾਪ ਪਾਏ ਹੋਏ ਸੀ ਇੱਕ ਓੰਕਾਰ ਦਾ, ਤੇ ਰਾਜਾ ਰਾਣੀ ਨੂੰ ਸਾਹਮਣੇ ਬਿਠਾ ਕੇ ਉਹਦੇ ਮਾਥੇ ਦੇ ਹੱਥ ਚੁਰਾਇਆ ਤੇ ਕਿਹਾ, ਜਾਓ ਤੈਨੂੰ ਪੁੱਤਰ ਹੋਏਗਾ, ਤੂੰ ਉਹਦਾ ਨਾਂ ਰੱਖੀ ਰਤਨ ਰਾਏ। ਰਾਜਾ ਕਹਿਣ ਲੱਗਾ, ਮਹਾਰਾਜ ਅੱਗੇ ਵੀ ਕਈ ਮਹਾਂਪੁਰਸ਼ਾਂ ਨੇ ਮੈਨੂੰ ਬਚਨ ਦਿੱਤਾ ਸੀ ਕਿ ਤੁਹਾਨੂੰ ਪੁੱਤਰ ਹੋਏਗਾ, ਆਪ ਜੀ ਬਚਨ ਦੇ ਰਹੇ ਹੋ ਕਿ ਪੁੱਤਰ ਹੋਏਗਾ, ਤੇ ਮੈਨੂੰ ਪਤਾ ਕਿਵੇਂ ਲੱਗੇਗਾ? ਤੇ ਸਾਹਿਬ ਸ੍ਰੀ guru teg bahadur ਮਹਾਰਾਜ ਨੇ ਕਿਹਾ ਕਿ ਜਦੋਂ ਤੁਹਾਡਾ ਪੁੱਤਰ ਦਾ ਜਨਮ ਹੋਏਗਾ, ਉਹਦੇ ਮਾਥੇ ਦੇ ਇੱਕ ਓੰਕਾਰ ਦਾ ਨਿਸ਼ਾਨ ਹੋਏਗਾ। ਕੁਝ ਚਿਰਾਂ ਤੋਂ ਬਾਅਦ ਜਦੋਂ ਬਾਲਕ ਨੇ ਜਨਮ ਲਿਆ ਤੇ ਉਹਦੇ ਮਾਥੇ ਦੇ ਇੱਕ ਓੰਕਾਰ ਦਾ ਨਿਸ਼ਾਨ ਸੀ। ਜਦੋਂ ਰਾਜਾ ਰਾਣੀ ਨੇ ਆਪਣੇ ਪੁੱਤਰ ਦਾ ਦਰਸ਼ਨ ਕੀਤਾ ਤੇ ਦੇਖਿਆ ਉਹਦੇ ਮਾਥੇ ਦੇ ਇੱਕ ਓੰਕਾਰ ਦਾ ਨਿਸ਼ਾਨ ਹੈ, ਉਸ ਵੇਲੇ ਅਰਦਾਸ ਕੀਤੀ ਹੈ, ਸਤਿਗੁਰੂ ਨੌਵੇਂ ਪਾਤਸ਼ਾਹ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਸ਼ੁਕਰ ਹੈ ਦਾਤਾ ਪਾਤਸ਼ਾਹ, ਆਪ ਜੀ ਨੇ ਸਾਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕੀਤਾ। ਮਹਾਰਾਜ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸਤਿਗੁਰੂ ਦਾ ਕੀਤਾ। ਰਾਜਾ ਰਤਨ ਰਾਏ ਜਦੋਂ ਵੱਡਾ ਹੋਇਆ ਤੇ ਆਪਣੀ ਮਾਂ ਨੂੰ ਪੁੱਛਿਆ, ਮਾਂ ਇਹ ਮੇਰੇ ਮਾਥੇ ਦੇ ਕਿਸ ਚੀਜ਼ ਦਾ ਨਿਸ਼ਾਨ ਹੈ? ਕਹਿਣ ਲੱਗਾ, ਬੇਟਾ ਇਹ ਜਿਹੜਾ ਨਿਸ਼ਾਨ ਹੈ ਇਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ guru teg bahadur ਜੀ ਮਹਾਰਾਜ ਦੇ ਅਸ਼ੀਰਵਾਦ ਤੋਂ ਪੈਦਾ ਹੋਇਆ, ਉਹਨਾਂ ਦਾ ਇਹ ਮੋਹਰ ਹੈ, ਉਹਨਾਂ ਦਾ ਇਹ ਚਿੰਨ੍ਹ ਹੈ। ਕਿਉਂਕਿ ਮਾਂ ਮੈਂ ਚਾਹੁੰਦਾ ਕਿ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਾਂ ਤੇ ਗੁਰੂ ਸਾਹਿਬ ਨੂੰ ਜਾ ਕੇ ਕੁਝ ਭੇਟਾ ਜਾ ਕੇ ਦੇਵਾਂਗਾ। ਤੇ 1675 11 ਨਵੰਬਰ ਨੂੰ ਸਾਹਿਬ ਸ੍ਰੀ guru teg bahadur ਜੀ ਮਹਾਰਾਜ ਹਿੰਦੂ ਧਰਮ ਰੱਖਿਆ ਲਈ ਦਿੱਲੀ ਚਾਂਦਨੀ ਚੌਕ ਵਿੱਚ ਆਪਣੇ ਸੀਸ ਬਲੀਦਾਨ ਦੇ ਦਿੱਤੇ ਸਨ। ਉਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਜੀ ਬਿਰਾਜਮਾਨ ਸਨ ਤੇ ਰਾਜਾ ਰਤਨ ਰਾਏ ਨੇ ਅਸਾਮ ਤੋਂ ਇੱਕ ਪ੍ਰਸਾਦੀ ਹਾਥੀ, ਤੁਸੀਂ ਨਾਂ ਸੁਣਿਆ ਹੋਣਾ, ਬਿਲਕੁਲ ਚਿੱਟਾ ਤੇ ਉਹਦੇ ਮਾਥੇ ਤੋਂ ਲੈ ਕੇ ਉਹਦੀ ਪੁਸਤਕ ਬਿਲਕੁਲ ਬਲੈਕ ਸੀ। ਤੇ ਪ੍ਰਸਾਦੀ ਹਾਥੀ ਚੰਦਨ ਦੀ ਚੌਕੀ ਪੰਜ ਕਲਾ ਸ਼ਸਤਰ ਹੀਰੇ ਜਵਾਹਰਾਤ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾ ਕੇ ਭੇਟਾ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪਹਿਲਾ ਜਿਹੜਾ ਜੰਗ ਹੋਇਆ ਸੀ, ਲੜਾਈ ਹੋਈ ਸੀ ਪਹਾੜੀ ਰਾਜੇ ਦੇ ਨਾਲ, ਉਹ ਹਾਥੀ ਕਰਕੇ ਹੋਇਆ ਸੀ, ਕਿਉਂਕਿ ਹਾਥੀ ਗੁਰੂ ਸਾਹਿਬ ਨੂੰ ਪਾਣੀ ਲਿਆ ਕੇ ਗੁਰੂ ਸਾਹਿਬ ਜੀ ਦੇ ਪੈਰ ਧੋਂਦੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦੀਵਾਨ ਲੱਗਿਆ ਹੁੰਦਾ ਸੀ, ਉਸ ਵੇਲੇ ਉਸ ਹਾਥੀ ਨੇ ਗੁਰੂ ਸਾਹਿਬ ਤੇ ਚੌਰ ਵੀ ਕਰਦੇ ਸਨ। ਇਹ ਕੌਤਕ ਵੇਖ ਕੇ ਰਾਜਾ ਭੀਮ ਚੰਦ ਦੇਖ ਕੇ ਹੈਰਾਨ ਹੋ ਗਿਆ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਹਾਥੀ ਪਾਣੀ ਲਿਆ ਕੇ ਗੁਰੂ ਸਾਹਿਬ ਦੇ ਪੈਰ ਧੋਂਦੇ ਨੇ, ਗੁਰੂ ਸਾਹਿਬ ਦੇ ਚੌਰ ਵੀ ਕਰਦੇ ਨੇ ਤੇ ਬੜੇ ਕੀਮਤੀ ਹਾਥੀ ਨੇ, ਬੜੇ ਸੋਹਣੇ ਹਾਥੀ ਨੇ, ਬਿਲਕੁਲ ਚਿੱਟਾ ਹੈ। ਅਸੀਂ ਜਦੋਂ ਮੁੰਡੇ ਦਾ ਰਿਸ਼ਤਾ ਕਰਾਂਗੇ ਤੇ ਗੁਰੂ ਸਾਹਿਬ ਕੋਲੋਂ ਇਹ ਹਾਥੀ ਅਸੀਂ ਮੰਗ ਲਵਾਂਗੇ, ਫਿਰ ਗੁਰੂ ਸਾਹਿਬ ਨੂੰ ਵਾਪਸ ਨਹੀਂ ਦੇਣਾ। ਉਹਦੇ ਮਨ ਵਿੱਚ ਬੇਈਮਾਨੀ ਆ ਗਈ। ਦੀਵਾਨ ਲੱਗਾ ਹੋਇਆ ਸੀ ਤੇ ਆਪਣੇ ਮੰਤਰੀ ਨੂੰ ਭੇਜਿਆ ਕਿ ਜਾਓ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾ ਕੇ ਹਾਥੀ ਮੰਗ ਕੇ ਲਿਆਉਣਾ, ਕਿ ਲੋਕ ਰਾਜਾ ਭੀਮ ਚੰਦ ਲੜਕੇ ਦਾ ਰਿਸ਼ਤਾ ਹੋ ਚੁੱਕੇ ਹਨ, ਕੱਲ੍ਹ ਉਹਨਾਂ ਦਾ ਆਨੰਦ ਕਾਰਜ ਹੈ, ਸ਼ਾਦੀ ਹੈ, ਸੋ ਬਰਾਤ ਵਾਸਤੇ ਸਤਿਗੁਰੂ ਇਹ ਹਾਥੀ ਮੰਗ ਰਹੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਹ ਹਾਥੀ ਜਿਹੜਾ ਹੈ ਇਹ ਸੰਗਤ ਦਾ ਚੀਜ਼ ਹੈ, ਜੇ ਸਾਧ ਸੰਗਤ ਹੁਕਮ ਦੇਗਾ ਤੇ ਅਸੀਂ ਤੁਹਾਨੂੰ ਹਾਥੀ ਇਸ ਵੇਲੇ ਦੇ ਦੇਵਾਂਗੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸਾਧ ਸੰਗਤ ਨੂੰ ਪੁੱਛਿਆ, ਸੰਗਤ ਜੀ, ਰਾਜਾ ਭੀਮ ਚੰਦ ਲੜਕੇ ਦਾ ਰਿਸ਼ਤਾ ਹੋ ਚੁੱਕੇ ਹਨ, ਕੱਲ੍ਹ ਉਹਨਾਂ ਦਾ ਆਨੰਦ ਕਾਰਜ ਹੈ, ਸ਼ਾਦੀ ਹੈ, ਸੋ ਬਰਾਤ ਵਾਸਤੇ ਇਹ ਹਾਥੀ ਮੰਗ ਰਹੇ ਨੇ। ਤੇ ਸਾਧ ਸੰਗਤ ਨੇ ਮਨਾ ਕਰ ਦਿੱਤੀ ਵੀ ਗੁਰੂ ਸਾਹਿਬ ਹਾਥੀ ਨਹੀਂ ਦੇਣਾ, ਕਿਉਂਕਿ ਰਾਜਾ ਜਿਹੜਾ ਭੀਮ ਚੰਦ ਹੈ ਇਹ ਬੇਈਮਾਨ ਹੈ, ਸ਼ੈਤਾਨ ਹੈ, ਇਹਨਾਂ ਨੇ ਹਾਥੀ ਮੋੜਨਾ ਨਹੀਂ, ਇਸ ਕਰਕੇ ਤੁਸੀਂ ਹਾਥੀ ਨਾ ਦਿਓ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਨਾ ਕਰ ਦਿੱਤੀ ਕਿ ਅਸੀਂ ਹਾਥੀ ਦੇ ਨਹੀਂ ਸਕਦੇ। ਤੇ ਪਹਿਲਾ ਜਿਹੜਾ ਜੰਗ ਹੋਇਆ ਸੀ ਗੁਰੂ ਸਾਹਿਬ ਦੇ ਨਾਲ, ਪਹਾੜੀ ਰਾਜਾ ਦੇ ਨਾਲ, ਇਹ ਹਾਥੀ ਕਰਕੇ ਹੋਏ ਸੀ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰੋ। ਆਪ ਜੀ ਨੇੜੋਂ ਦੂਰੋਂ ਚੱਲ ਕੇ ਆਏ ਹੋ, ਸਤਿਗੁਰੂ ਕਿਰਪਾ ਕਰਨ, ਆਪ ਜੀ ਦੀ ਯਾਤਰਾ ਸਫਲ, ਆਪ ਜੀ ਦੇ ਮਨੋਕਾਮਨਾ ਪੂਰਨ ਕਰਨੀ। ਇਸ ਅਸਥਾਨ ਤੇ ਸਭ ਸਟਾਫ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਆਇਆਂ ਨੂੰ ਇੰਨੀ ਸੇਵਾ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।